ਦਿੱਤੀ, ਆਪਣੇ ਅੰਦਰੋਂ ਹੀ ਇੱਕ ਆਵਾਜ਼ ਆਈ ਕਿ ਮੈਂ ਆਪਣੇ ਪਿਤਾ ਨਾਲ ਝੂਠ ਬੋਲਦਾ ਪਿਆ ਵਾਂ। ਮੈਂ ਕੁਝ ਵੀ ਕੰਮ ਕਰਦਾ ਪਿਆ, ਕੋਈ ਹੋਰ ਨਹੀਂ ਦੇਖਦਾ, ਪਰਮਾਤਮਾ ਤਾਂ ਦੇਖਦਾ ਹੈ। ਸਾਨੂੰ ਲੱਗਦਾ ਹੈਗਾ ਕਿ ਇਹ ਚੀਜ਼ਾਂ ਲਿਖਣ 'ਚ ਬਹੁਤ ਸੌਖੀਆਂ ਨੇ, ਕਹਿਣ 'ਚ ਬਹੁਤ ਸੌਖੀਆਂ ਨੇ, ਪਰ ਉਹਨਾਂ ਨੂੰ ਅਪਣਾਉਣਾ ਬਹੁਤ ਔਖਾ ਹੈ। ਸੋ ਮੈਂ ਅੱਜ ਦੇ ਦਿਨ ਸਾਰੇ ਜਿਹੜਾ ਮੇਰਾ ਵਿਦਿਆਰਥੀ ਵਰਗ ਹੈਗਾ, ਉਹਨਾਂ ਨੂੰ ਇੱਕ ਗੱਲ ਜ਼ਰੂਰ ਕਹਾਂਗਾ, ਸਾਡੀ ਲਾਇਬ੍ਰੇਰੀ 'ਚ ਵੀ ਕਿਤਾਬ ਪਈ ਹੈ, ਮਾਈ ਐਕਸਪੈਰੀਮੈਂਟਸ ਵਿਦ ਟਰੂਥ। ਕਿਤਾਬ ਪੜ੍ਹ ਕੇ ਦੇਖੋ, ਤੁਹਾਨੂੰ ਵਾਕਈ ਲੱਗੇਗਾ ਕਿ ਤੁਹਾਡੇ ਸਾਰਿਆਂ ਦੇ ਅੰਦਰ ਕਿਤੇ ਨਾ ਕਿਤੇ ਮਹਾਤਮਾ ਗਾਂਧੀ ਦਾ ਉਹ ਇੱਕ ਅੰਸ਼ ਮੌਜੂਦ ਹੈ। ਸਾਡੇ ਸਾਰਿਆਂ ਦੇ ਅੰਦਰ ਮਹਾਤਮਾ ਗਾਂਧੀ ਕਿਤੇ ਨਾ ਕਿਤੇ ਜ਼ਿੰਦਾ ਹੈ। ਮਹਾਤਮਾ ਗਾਂਧੀ ਦੀ ਸੋਚ ਨੂੰ ਜਿਹੜਾ ਹੈਗਾ, ਉਹ ਜ਼ਿੰਦਾ ਰੱਖਣਾ ਅੱਜ ਦੇ ਜ਼ਮਾਨੇ ਵਿੱਚ ਵੀ ਬਹੁਤ ਜ਼ਰੂਰੀ ਹੈ, ਕਿਉਂਕਿ ਅਸੀਂ ਕਿਤੇ ਨਾ ਕਿਤੇ ਜਿਹੜੇ ਆਪਣੇ ਦੇਸ਼ ਦੇ ਮਹਾਂਪੁਰਖ ਨੇ, ਉਹਨਾਂ ਨੂੰ ਭੁੱਲਦੇ ਜਾ ਰਹੇ ਹਾਂ। ਅਸੀਂ ਲੋਕਾਂ ਦੀ ਗੱਲਾਂ ਵਿੱਚ ਆ ਕੇ ਮਹਾਤਮਾ ਗਾਂਧੀ ਦੀ ਜਿਹੜਾ ਯੋਗਦਾਨ ਸੀਗਾ, ਉਹਨੂੰ ਸ਼ਾਇਦ ਛੱਡਦੇ ਜਾ ਰਹੇ ਹਾਂ। ਮਹਾਤਮਾ ਗਾਂਧੀ ਨੇ ਜੋ ਵੀ ਕੀਤਾ, ਜਿਸ ਤਰੀਕੇ ਨਾਲ ਵੀ ਕੀਤਾ, ਉਹਨੂੰ ਅੱਜ ਦੀ ਤਰੀਕ 'ਚ ਆਮ ਇਨਸਾਨ ਸ਼ਾਇਦ ਸੋਚ ਵੀ ਨਹੀਂ ਸਕਦਾ। ਸਾਰੀ ਜ਼ਿੰਦਗੀ ਸਵਦੇਸ਼ੀ ਨੂੰ, Made in India, Make in India, ਜਿਸ ਨਾਅਰੇ ਨੂੰ ਬਹੁਤ ਸਾਲ ਬਾਅਦ ਅੱਜ ਅਸੀਂ ਹਿੰਦੁਸਤਾਨ 'ਚ ਇੰਪਲੀਮੈਂਟ ਕਰਦੇ ਪਏ ਹਾਂ, Made in India, Make in India, ਉਹਨੂੰ ਮਹਾਤਮਾ ਗਾਂਧੀ ਨੇ ਪਹਿਲਾਂ ਸੁਪਨਾ ਦੇਖਿਆ ਸੀਗਾ, ਜਦੋਂ ਉਹਨੇ ਖਾਦੀ ਨੂੰ ਚਲਾਉਣਾ ਸ਼ੁਰੂ ਕੀਤਾ। ਅਸੀਂ ਉਸ ਤੋਂ ਪਹਿਲਾਂ ਖਾਦੀ ਹੀ ਵਰਤਦੇ ਪਏ ਸੀਗੇ, ਪਰ ਉਸ ਚੀਜ਼ ਨੂੰ ਮਹਾਤਮਾ ਗਾਂਧੀ ਨੇ ਇੱਕ ਮੁਹਿੰਮ ਬਣਾ ਕੇ ਸਾਰੇ ਦੇਸ਼ ਦੇ ਵਿੱਚ ਕੀਤਾ। ਔਰ ਅੱਜ ਦੀ ਤਰੀਕ 'ਚ ਤੁਸੀਂ ਦੇਖੋ ਕਿ ਸਿਰਫ ਕਿਤੇ ਨਾ ਕਿਤੇ ਤਕਲੀਫ ਵੀ ਹੁੰਦੀ ਹੈ ਕਿ 2 ਅਕਤੂਬਰ ਆਂਦਾ ਹੈਗਾ ਤੇ ਅਸੀਂ ਗਾਂਧੀ ਉਦਯੋਗ ਹੈ, ਗ੍ਰਾਮ ਉਦਯੋਗ ਹੈ ਜੀ, ਖੱਦਰ ਪਾ ਲਓ, ਇਹ ਕਰ ਲਓ। ਉਸ ਸੁਪਨੇ ਨੂੰ ਸਾਕਾਰ ਕਰਨ ਦੀ ਲੋੜ ਹੈ ਜੋ ਮਹਾਤਮਾ ਗਾਂਧੀ ਨੇ ਦੇਖਿਆ ਸੀਗਾ। ਔਰ ਉਸ ਨੂੰ ਸਾਕਾਰ ਕਰਨ ਦੇ ਲਈ ਸਭ ਤੋਂ ਵੱਡਾ ਰੋਲ ਜਿਹੜਾ ਹੈਗਾ, ਉਹ ਅਸੀਂ ਯੂਥ ਜਿਹੜੇ ਹੈਗੇ, ਤੁਸੀਂ ਜਿਹੜੇ ਵਿਦਿਆਰਥੀ ਹੋ, ਉਹ ਅਪਣਾ ਸਕਦੇ ਹੈਗੇ ਹੋ। ਔਰ ਅੱਜ ਦੇ ਦਿਨ ਅਸੀਂ ਸਾਰੇ ਰਲ ਕੇ ਇਹ ਪ੍ਰਣ ਜ਼ਰੂਰ ਲਈਏ ਕਿ ਅਸੀਂ ਮਹਾਤਮਾ ਗਾਂਧੀ ਦੇ ਉਸ ਦੇਖੇ ਹੋਏ ਸੁਪਨੇ ਨੂੰ, ਉਸ ਹਿੰਦੁਸਤਾਨ ਨੂੰ, ਜਿਹੜਾ ਸੁਪਨਾ ਉਹਨਾਂ ਨੇ ਦੇਖਿਆ ਸੀ ਹਿੰਦੁਸਤਾਨ ਵਾਸਤੇ, ਉਹਦੇ 'ਚ ਆਪਣਾ ਯੋਗਦਾਨ ਜ਼ਰੂਰ ਪਾਈਏ, ਤਾਂ ਕਿ ਜਿਹੜੀਆਂ ਸਾਡੀਆਂ ਆਉਣ ਵਾਲੀਆਂ ਜਿਹੜੀਆਂ ਜਨਰੇਸ਼ਨਸ ਨੇ, ਉਹ ਮਹਾਤਮਾ ਗਾਂਧੀ ਨੂੰ, ਉਹਦੇ ਸਬਕ ਨੂੰ, ਉਹਦੇ ਦੇਸ਼ ਨੂੰ ਜ਼ਰੂਰ ਯਾਦ ਰੱਖਣ। ਠੀਕ ਹੈ ਜੀ, thank you very much.
ਤੁਸੀਂ ਕੀ ਵਿਚਾਰ ਸ਼ੇਅਰ ਕਰਨਾ ਚਾਹੁੰਦੇ ਹੋ ਜੀ, ਜਿਹੜਾ ਆਪਣੇ ਵੱਲੋਂ ਅੱਜ ਗਾਂਧੀ ਜਯੰਤੀ ਨਾਲ ਸੰਬੰਧਿਤ ਇੱਕ ਵਿਸ਼ੇਸ਼ ਪ੍ਰੋਗਰਾਮ ਕੀਤਾ ਗਿਆ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮਾਈ ਭਾਰਤ ਵੱਲੋਂ ਮਾਲਵਾ ਕਾਲਜ ਬੌਂਦਲੀ ਸਮਰਾਲਾ ਵਿੱਚ ਇਹ ਉਪਰਾਲਾ ਅਸੀਂ ਕੀਤਾ ਹੈ। ਮਹਾਤਮਾ ਗਾਂਧੀ ਜੀ ਦੀ ਜਯੰਤੀ ਦੇ ਵਿੱਚ ਅਸੀਂ ਉਹਨਾਂ ਦੇ ਸਿਧਾਂਤਾਂ, ਜਿਹੜੇ ਸੱਚਾਈ, ਅਹਿੰਸਾ ਔਰ ਸਵਦੇਸ਼ੀ ਉਹਨਾਂ ਦੇ ਸਿਧਾਂਤ ਨੇ, ਉਹਨਾਂ ਨੂੰ ਅਸੀਂ ਨਮਨ ਕਰਦੇ ਹਾਂ। ਅੱਜ ਦਾ ਦਿਨ ਮਨਾਉਣ ਦਾ ਯੁਵਾਵਾਂ ਦੇ ਨਾਲ ਇਹੀ ਉਦੇਸ਼, ਇਹੀ ਮਕਸਦ ਸੀਗਾ ਕਿ ਯੁਵਾ ਨੂੰ ਪਤਾ ਲੱਗੇ ਕਿ ਗਾਂਧੀ ਜਯੰਤੀ ਅਸੀਂ ਕਿਉਂ ਮਨਾ ਰਹੇ ਹਾਂ। ਉਹਨਾਂ ਦੇ ਸਿਧਾਂਤਾਂ ਨੂੰ ਅੱਗੇ ਲੈ ਕੇ ਜਾਂਦੇ ਹੋਏ ਰਾਸ਼ਟਰੀ ਨਿਰਮਾਣ ਦੇ ਵਿੱਚ ਉਹ ਭਾਰਤ ਦੇਸ਼ ਨੂੰ ਆਤਮ ਨਿਰਭਰ ਜਿਹੜੇ ਅਸੀਂ ਗੱਲ ਕਰਦੇ ਹਾਂ ਔਰ ਇੱਕ ਮਜ਼ਬੂਤ ਦੇਸ਼ ਦੇ ਵੱਲ ਉਹ ਯੁਵਾ ਨੂੰ ਲੈ